ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਸੱਤਾਧਾਰੀ ਆਮ ਆਦਮੀ ਪਾਰਟੀ ਵੱਲੋਂ ਜਿੱਥੇ ਦੁਬਾਰਾ ਰਿਪੀਟ ਕਰਨ ਦੇ ਲਈ ਆਪਣੀਆਂ ਜਿਹੜੀਆਂ ਤਿਆਰੀਆਂ ਉਹ ਕੱਸ ਲਈਆਂ ਗਈਆਂ, ਜਿਵੇਂ ਕਿ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਪਣੇ ਜਿਹੜੇ ਨਤੀਜੇ ਹੈ ਆਮ ਆਦਮੀ ਪਾਰਟੀ ਨੇ ਸੰਤੋਸ਼ਜਨਕ ਦੱਸੇ ਹੈ, ਤਾਂ ਉਹਨਾਂ ਨੇ ਕਿਹਾ ਕਿ ਪਾਰਟੀ ਲੀਡਰਾਂ ਤੇ ਆਗੂਆਂ ਦੇ ਵਿੱਚ ਪੂਰੀ ਤਰ੍ਹਾਂ ਉਤਸ਼ਾਹ 2027 ਦੀਆਂ ਚੋਣਾਂ ਨੂੰ ਲੈ ਕੇ ਵੀ ਕਿ ਨਤੀਜੇ ਜਿਹੜੇ ਆ ਸਾਡੇ ਪੱਖ ਦੇ ਵਿੱਚ ਹੀ ਇਸੇ ਤਰੀਕੇ ਨਾਲ ਆਉਣਗੇ, ਕਿਉਂਕਿ ਉਹਨਾਂ ਨੇ ਜਿਮਨੀ ਚੋਣ ਦਾ ਵੀ ਹਵਾਲਾ ਦਿੱਤਾ ਸੀ ਕਿ ਜਿਹਦੇ 'ਚ ਲੋਕਾਂ ਨੇ ਜਿਹੜਾ ਪੰਥਕ ਹਲਕਾ ਹੋਣ ਦੇ ਬਾਵਜੂਦ ਵੀ, ਪੰਥਕ ਜਿਹੜੀਆਂ ਪਾਰਟੀਆਂ ਸੀ ਉਹਨਾਂ ਵੱਲੋਂ ਪੂਰਾ ਜ਼ੋਰ ਲਗਾਉਣ ਦੇ ਬਾਵਜੂਦ ਵੀ ਜਿਹੜੀ ਸੀਟ ਸੀ, ਉਹਨਾਂ ਨੇ ਕਿਹਾ ਕਿ ਉਹ ਸਾਡੀ ਝੋਲੀ ਪਈ ਹੈ, ਲੋਕਾਂ ਦਾ ਸਮਰਥਨ ਜਿਹੜਾ ਉਹ ਸਾਡੀਆਂ ਨੀਤੀਆਂ ਨੂੰ ਲੈ ਕੇ ਸਾਨੂੰ ਮਿਲ ਰਿਹਾ। ਹਾਲ ਹੀ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ Kunwar Vijay Partap ਸਿੰਘ ਦੇ ਜਿਹੜੇ ਬਿਆਨ ਨੇ ਉਹ ਕਾਫੀ ਹੈਰਾਨ ਕਰਨ ਵਾਲੇ ਨੇ। ਬੇਸ਼ੱਕ ਉਹਨਾਂ ਨੂੰ ਅਨੁਸ਼ਾਸਨਹੀਨਤਾ ਦੇ ਨਾਮ ਤੇ ਪਾਰਟੀ ਤੋਂ ਮੁਅੱਤਲ ਕੀਤਾ ਹੋਇਆ, ਪਰ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਹੁਣ ਕਾਫੀ ਅਹਿਮੀਅਤ ਰੱਖਦੇ ਨੇ। ਉਹਨਾਂ ਦੀ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਆਈ ਹੈ ਜਿਸ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਨਿਸ਼ਾਨੇ ਆ ਉਹ ਸਾਧਦੇ ਹੋਏ ਨਜ਼ਰ ਆਏ ਹੈ। ਉਹਨਾਂ ਦਾ ਇਹ ਗੱਲ ਕਹਿਣਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਹੈ, ਕਿਉਂਕਿ ਉਹ ਬਤੌਰ ਖੁਦ ਇੱਕ ਸੀਨੀਅਰ ਅਫਸਰ ਜਿਹੜੇ ਨੇ ਉਹ ਰਿਟਾਇਰ ਹੋਏ ਨੇ, ਤਾਂ ਉਹਨਾਂ ਨੇ ਇਸ ਦੇ ਉੱਪਰ ਕਾਫੀ ਜ਼ਿਆਦਾ ਜਿਹੜੇ ਹੈ ਉਹ ਸਵਾਲ ਚੁੱਕੇ ਹੈ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸਾਡੀ ਸਰਕਾਰ ਹੈ, ਪਰ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਚਿੰਤਾਜਨਕ ਬਣੀ ਹੋਈ ਹੈ। ਉਹਨਾਂ ਨੇ ਜਿਹੜੇ ਹਵਾਲੇ ਦਿੱਤੇ, ਚਾਹੇ ਉਹ ਪਿਛਲੇ ਦਿਨੀਂ ਮੋਹਾਲੀ ਦੇ ਵਿੱਚ ਜਿਹੜਾ ਰਾਣਾ ਬਲਾਚੌਰੀਆ ਜਿਹੜਾ ਕਬੱਡੀ ਖਿਡਾਰੀ ਸੀ ਉਸ ਦਾ ਕਤਲ ਹੋਇਆ, ਉਸ ਤੋਂ ਪਹਿਲਾਂ ਵਪਾਰੀ ਦਾ ਕਤਲ ਹੋਇਆ, ਜਾਂ ਹੋਰ ਵੀ ਜਿਵੇਂ ਘਟਨਾਵਾਂ ਪੰਜਾਬ ਦੇ ਵਿੱਚ ਆ ਹੀ ਰਹੀਆਂ ਰੋਜ਼ ਸੁਰਖੀਆਂ ਦੇ ਵਿੱਚ, ਚੋਰੀਆਂ ਨੂੰ ਲੈ ਕੇ ਬਹੁਤ ਸਾਰੀਆਂ ਘਟਨਾਵਾਂ, ਉਹਨਾਂ ਨੇ ਖੁਦ ਵੀ ਗੱਲ ਕੀਤੀ ਕਿ ਜਿਵੇਂ ਸਨੈਚਿੰਗ ਦੀਆਂ ਘਟਨਾਵਾਂ ਵੱਧ ਰਹੀਆਂ। ਉਹਨਾਂ ਨੇ ਕਿਹਾ ਕਿ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਇਹ ਜਿਹੜਾ ਡਿਪਾਰਟਮੈਂਟ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਦੇ ਕੋਲ ਹੀ ਹੈ, ਗ੍ਰਹਿ ਵਿਭਾਗ ਵੀ। ਉਹਨਾਂ ਨੇ ਕਿਹਾ ਕਿ ਜਿਹੜੀਆਂ ਮੀਟਿੰਗ ਸੀਗੀਆਂ ਇਸ ਸਰਕਾਰ ਵੱਲੋਂ ਲੰਮਾ ਸਮਾਂ ਵਿਧਾਇਕ ਦਲ ਦੀਆਂ ਮੀਟਿੰਗਸ ਕੀਤੀਆਂ ਹੀ ਨਹੀਂ ਗਈਆਂ, ਜਿੱਥੋਂ ਉਹਨਾਂ ਦਾ ਸਿੱਧਾ ਨਿਸ਼ਾਨਾ ਇਹੀ ਸੀ ਕਿ ਤਜਰਬੇ ਦੀ ਜਿਹੜੀ ਘਾਟ ਹੋਣ ਦਾ ਕਰਕੇ ਹੀ ਜਿਹੜੀ ਰਾਜਨੀਤੀ ਦੇ ਵਿੱਚ ਉਹਦੇ ਕਰਕੇ ਜਿਹੜੀਆਂ ਦਿੱਕਤਾਂ ਆਮ ਆਦਮੀ ਪਾਰਟੀ ਨੂੰ ਆ ਰਹੀਆਂ। ਉਹਨਾਂ ਨੇ ਇਹ ਵੀ ਨਿਸ਼ਾਨਾ ਸਾਧਿਆ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਹੁਣ ਸਥਿਤੀ ਹੈ ਲਾਅ ਐਂਡ ਆਰਡਰ ਨੂੰ ਲੈ ਕੇ, ਜੇਕਰ ਇਸੇ ਤਰ੍ਹਾਂ ਬਰਕਰਾਰ ਰਹੀ ਤਾਂ ਲੋਕਾਂ ਦੇ ਵਿੱਚ ਜਿਹੜੀ ਅਵਿਸ਼ਵਾਸ ਦੀ ਭਾਵਨਾ ਹੈ ਸਰਕਾਰ ਦੇ ਪ੍ਰਤੀ ਉਹ ਵੱਧਦੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਹੁਣ ਮਾਹੌਲ ਚੱਲ ਰਿਹਾ, ਲੋਕ ਕਾਫੀ ਡਰ ਦੇ ਵਿੱਚ ਹੈ, ਸਹਿਮ ਦੇ ਵਿੱਚ ਹੈ। ਉਹਨਾਂ ਨੇ ਜਿਹੜੇ ਮਾੜੇ ਅਨਸਰ ਹੈ, ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਵੀ ਨਿਸ਼ਾਨੇ 'ਤੇ ਲਿਆ। ਉਹਨਾਂ ਨੇ ਕਿਹਾ ਕਿ ਬੇਸ਼ੱਕ ਉਹ ਜ਼ਿਆਦਾ ਐਕਟਿਵ ਨੇ, ਪਰ ਉਹਦੇ ਉੱਪਰ ਜਿਹੜਾ ਕੰਟਰੋਲ ਹੈ ਉਹ ਪ੍ਰਸ਼ਾਸਨ ਨੇ ਹੀ ਕਰਨਾ ਹੁੰਦਾ। ਪ੍ਰਸ਼ਾਸਨ ਇਸ ਵੱਲ ਬੇਸ਼ੱਕ ਧਿਆਨ ਦੇ ਰਿਹਾ ਹੈ, ਪਰ ਕੰਟਰੋਲ ਅਜੇ ਪੂਰੀ ਤਰ੍ਹਾਂ ਜਿਹੜਾ ਉਹ ਨਹੀਂ ਹੋ ਪਾਇਆ। ਉਹਨਾਂ ਨੇ ਇੱਥੇ ਲੋਕਾਂ ਨੂੰ ਵੀ ਵੈਸੇ ਅਪੀਲ ਕੀਤੀ ਹੈ ਕਿ ਉਹ ਗਲੀਆਂ ਨਾਲੀਆਂ ਤੱਕ ਹੀ ਸੀਮਤ ਨਾ ਰਹਿਣ, ਕਿਉਂਕਿ ਉਹ ਕਹਿੰਦੇ ਕਿ ਮੁੱਦਾ ਸਿਰਫ ਇਹੀ ਹੈ ਕਿ ਜਦੋਂ ਅਸੀਂ ਆਪਣੇ ਇਲਾਕਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਜਾਂਦੇ ਹਾਂ, ਤਾਂ ਲੋਕਾਂ ਵੱਲੋਂ ਇਹੀ ਸੁਣਨ ਨੂੰ ਮਿਲ ਰਿਹਾ ਕਿ ਗਲੀ ਨਹੀਂ ਬਣੀ, ਨਾਲੀ ਨਹੀਂ ਬਣੀ ਜਾਂ ਰਾਸ਼ਨ ਨਹੀਂ ਮਿਲਿਆ। ਉਹ ਕਹਿੰਦੇ ਕਿ ਲੋਕਾਂ ਨੂੰ ਵੀ ਇਸ ਤੋਂ ਉੱਪਰ ਉੱਠਣਾ ਚਾਹੀਦਾ ਹੈ, ਭਾਵ ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਬੱਚਿਆਂ ਦੀ ਸਿੱਖਿਆ, ਸਿਹਤ, ਕਹਿੰਦੇ ਕਿ ਉਹਨਾਂ ਵੱਲ ਲੋਕਾਂ ਨੂੰ ਵੀ ਧਿਆਨ ਦੇਣ ਦੀ ਲੋੜ ਹੈ। ਲੋੜ ਦਾ ਭਾਵ ਕਿ ਲੋਕ ਇਹਨਾਂ ਮੁੱਦਿਆਂ 'ਤੇ ਗੱਲ ਹੀ ਨਹੀਂ ਕਰਦੇ, ਤਾਂ ਹੀ ਤਾਂ ਇਹ ਮੁੱਦੇ ਸਰਕਾਰਾਂ ਜਿਹੜੀਆਂ ਉਹ ਹੱਲ ਨਹੀਂ ਕਰਦੀਆਂ। ਉਹ ਕਹਿੰਦੇ ਕਿ ਹੁਣ ਉਹ ਵਾਲੀ ਰਾਜਨੀਤੀ ਨਹੀਂ ਰਹੀ ਹੈ, ਰਾਜਨੀਤੀ ਟਾਈਮ ਦੇ ਮੁਤਾਬਕ ਕਾਫੀ ਅੱਗੇ ਜਾ ਚੁੱਕੀ ਹੈ, ਭਾਵ ਕਿ ਡਿਵੈਲਪਮੈਂਟ ਵਾਲੇ ਪਾਸੇ ਜਿਹੜੀ ਹੈ ਉਹਦੇ ਬਾਰੇ ਲੋਕਾਂ ਦੇ ਵਿੱਚ ਅਜੇ ਵੀ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ ਸਾਡੇ ਨਾਲ ਜਦੋਂ ਅਸੀਂ ਆਪਣੇ ਹਲਕਿਆਂ ਦਾ ਦੌਰਾ ਕਰਦੇ ਹਾਂ। ਉਹਨਾਂ ਕਿਹਾ ਕਿ ਬੇਸ਼ੱਕ ਮੇਰੇ ਉੱਤੇ ਇਹੀ ਇਲਜ਼ਾਮ ਸੀ ਕਿ ਉਹਨਾਂ ਨੇ ਪਾਰਟੀ ਦੀਆਂ ਗਤੀਵਿਧੀਆਂ ਦੇ ਖਿਲਾਫ ਜਿਹੜੀ ਹੈ ਕੰਮ ਕੀਤਾ, ਜਿਸ ਕਰਕੇ ਮੈਨੂੰ ਪਾਰਟੀ ਤੋਂ ਸਸਪੈਂਡ ਕੀਤਾ ਗਿਆ, ਪਰ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਉਸੇ ਤਰ੍ਹਾਂ ਹੀ ਜੁੜਿਆ ਹੋਇਆ ਹਾਂ, ਉਹਨਾਂ ਦੇ ਹਰ ਕੰਮ ਦੇ ਵਿੱਚ ਮੈਂ ਜਾਂਦਾ। ਬੇਸ਼ੱਕ ਉਹਨਾਂ ਨੇ ਇੱਥੇ ਹਾਈ ਕਮਾਂਡ ਦੇ ਉੱਪਰ ਵੀ ਥੋੜ੍ਹੀ ਨਾਰਾਜ਼ਗੀ ਜ਼ਾਹਰ ਕੀਤੀ ਹੈ ਕੇਜਰੀਵਾਲ ਸਾਹਿਬ ਨਾਲ, ਉਹਨਾਂ ਦੀ ਵਾਈਫ ਦੇ ਨਾਲ, ਕਿ ਪਹਿਲਾਂ ਉਹਨਾਂ ਨੂੰ ਜਿਹੜੀ ਫੋਨ ਕਾਲ ਉਹ ਆਉਂਦੀ ਰਹੀ ਹੈ, ਪਰ ਹੁਣ ਉਹਨਾਂ ਨੇ ਵੀ ਉਹਨਾਂ ਤੋਂ ਜਿਹੜਾ ਕਿਨਾਰਾ ਕੀਤਾ ਹੋਇਆ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਤੋਂ ਪਿੱਛੇ ਹਟਦੀ ਹੋਈ ਨਜ਼ਰ ਆਈ ਹੈ, ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਸਸਪੈਂਡ ਕੀਤਿਆਂ, ਵਾਪਸ ਪਾਰਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਬਹਾਲ ਜਿਹੜਾ ਉਹ ਨਹੀਂ ਕੀਤਾ ਗਿਆ। ਉਹਨਾਂ ਨੇ ਇੱਥੇ ਇਸ ਗੱਲ ਦਾ ਵੀ ਇਤਰਾਜ਼ ਉਠਾਇਆ ਕਿ ਜਿਸ ਤਰੀਕੇ ਦੇ ਨਾਲ ਗੈਂਗਸਟਰਵਾਦ ਪੰਜਾਬ ਦੇ ਵਿੱਚ ਹਾਵੀ ਹੋਇਆ, ਨਾਲ ਹੀ ਉਹਨਾਂ ਨੇ ਸਿਆਸੀ ਲੀਡਰਾਂ ਦੇ ਉੱਪਰ ਵੀ ਸਵਾਲ ਚੁੱਕੇ ਹੈ। ਉਹਨਾਂ ਨੇ ਅੰਮ੍ਰਿਤਸਰ ਦੇ ਸਰਕਟ ਹਾਊਸ ਦੀ ਵੀ ਗੱਲ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਰਕਟ ਹਾਊਸ ਜਿਹੜਾ ਸੀ ਉਹ ਕਾਂਗਰਸ ਪਾਰਟੀ ਦੇ ਵੇਲੇ ਜਿਹੜਾ ਉਹ ਸੇਲ ਕੀਤਾ ਗਿਆ ਅਤੇ ਸਰਕਾਰੀ ਤੌਰ 'ਤੇ ਸੇਲ ਕਰਕੇ ਨਿੱਜੀ ਤੌਰ 'ਤੇ ਖਰੀਦ ਲਿਆ ਗਿਆ। ਬਹੁਤ ਕੁਝ ਉਹਨਾਂ ਨੇ ਸਵਾਲ ਜਿਹੜੇ ਉਠਾਏ ਹੈ ਕਿ ਕਿਸ ਤਰੀਕੇ ਦੀ ਰਾਜਨੀਤੀ ਇਸ ਵਕਤ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਚੱਲ ਰਹੀ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਵੀ ਸਵਾਲ ਖੜ੍ਹੇ ਕੀਤੇ ਹੈ ਕਿ ਜੋ ਵਾਅਦੇ ਕੀਤੇ ਗਏ ਸਨ, ਜਦੋਂ ਮੈਂ ਉਹਨਾਂ ਵਾਅਦਿਆਂ ਦੇ ਲਈ ਆਮ ਆਦਮੀ ਪਾਰਟੀ ਨੂੰ ਵਾਰ-ਵਾਰ ਵੀ ਯਾਦ ਦਿਵਾਉਂਦਾ ਰਿਹਾ ਕਿ ਆਪਾਂ ਉਹਨਾਂ ਵਾਅਦਿਆਂ ਵੱਲ ਮੁੜੀਏ, ਕਿਉਂਕਿ ਲੋਕਾਂ ਦੇ ਵੱਲ ਜਦੋਂ ਦੁਬਾਰਾ ਆਪਾਂ ਵੋਟਾਂ ਮੰਗਣ ਜਾਵਾਂਗੇ ਤਾਂ ਲੋਕ ਸਾਨੂੰ ਉਹਨਾਂ ਵਾਅਦਿਆਂ ਨੂੰ ਯਾਦ ਕਰਾਉਣਗੇ ਕਿ ਤੁਸੀਂ ਪੂਰੇ ਨਹੀਂ ਕੀਤੇ। ਤਾਂ ਉਹਨਾਂ ਨੇ ਕਿਹਾ ਕਿ ਮੇਰੀਆਂ ਉਹਨਾਂ ਗੱਲਾਂ ਨੂੰ ਵੀ ਜਿਹੜਾ ਸੀ ਉਹ ਅਣਗੌਲਿਆ ਕਰ ਦਿੱਤਾ ਜਾਂਦਾ ਰਿਹਾ। ਇੱਥੇ ਉਹਨਾਂ ਨੇ ਆਪਣੀ ਪਾਰਟੀ ਦੇ ਉੱਪਰ ਜਿਸ ਤਰੀਕੇ ਦੇ ਸਵਾਲ ਖੜ੍ਹੇ ਕੀਤੇ ਹੈ, ਹੋ ਸਕਦਾ ਉਹਨਾਂ ਦਾ ਅਗਲਾ ਮੋਟਿਵ, ਜੇਕਰ ਆਮ ਆਦਮੀ ਪਾਰਟੀ ਉਹਨਾਂ ਨੂੰ ਅੱਗੇ ਵਾਪਸ ਨਹੀਂ ਲੈਂਦੀ ਤਾਂ ਹੋ ਸਕਦਾ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਚਲੇ ਜਾਣ। ਪਰ ਜਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਕਿ ਮੇਰੇ ਨਾਲ ਪਾਰਟੀ ਵੱਲੋਂ ਕੀਤਾ ਗਿਆ, ਉਸ ਨੂੰ ਲੈ ਕੇ ਉਹ ਚਿੰਤਾ ਦੇ ਵਿੱਚ ਵੀ ਨੇ, ਕਿਉਂਕਿ ਉਹ ਕਹਿੰਦੇ ਕਿ ਮੈਂ ਜੁੜਿਆ ਹੀ ਇਸ ਕਰਕੇ ਸੀ ਕਿ ਇਸ ਪਾਰਟੀ ਨੇ ਸਾਰੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਉਹਨਾਂ ਦੇ ਖਿਲਾਫ ਬਦਲਾਅ ਦੀ ਜਿਹੜੀ ਗੱਲ ਹੈ ਉਹ ਕੀਤੀ ਸੀ। ਨਹੀਂ ਤਾਂ ਦੂਸਰੀਆਂ ਪਾਰਟੀਆਂ ਵੀ ਤਾਂ ਰਾਜ ਕਰਦੀਆਂ ਜਾਂ ਰਾਜਨੀਤੀ ਕਰਦੀਆਂ ਆ ਰਹੀਆਂ ਸਨ, ਮੈਂ ਉਹਨਾਂ ਦੇ ਨਾਲ ਵੀ ਜੁੜ ਸਕਦਾ ਸੀ, ਪਰ ਮੈਂ ਇਹੀ ਪਾਰਟੀ ਚੁਣੀ। ਇਹਨਾਂ ਨੇ ਇਨਕਲਾਬ ਦਾ ਨਾਅਰਾ ਦਿੱਤਾ ਸੀ ਕਿ ਅਸੀਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਵੱਖਰੀ ਰਾਜਨੀਤੀ ਕਰਾਂਗੇ, ਅਸੀਂ ਰਵਾਇਤੀ ਪਾਰਟੀਆਂ ਵਾਂਗ ਉਸ ਤਰ੍ਹਾਂ ਦੀ ਗੰਧਲੀ ਰਾਜਨੀਤੀ ਨਹੀਂ ਕਰਾਂਗੇ, ਉਹਦੇ ਤੋਂ ਉੱਪਰ ਉੱਠ ਕੇ ਰਾਜਨੀਤੀ ਕਰਾਂਗੇ। ਪਰ ਉਹ ਕਹਿੰਦੇ ਕਿ ਨਾ ਭ੍ਰਿਸ਼ਟਾਚਾਰ, ਨਾ ਨਸ਼ਾ, ਨਾ ਬੇਰੁਜ਼ਗਾਰੀ, ਕਿਸੇ ਵੀ ਚੀਜ਼ ਦੇ ਉੱਪਰ, ਕਿਸੇ ਵੀ ਮੁੱਦੇ ਦੇ ਉੱਪਰ ਜਿਹੜੀ ਪੰਜਾਬ ਸਰਕਾਰ ਹੈ ਉਹ ਆਪਣੇ ਆਪ ਨੂੰ ਜਿਹੜਾ ਹੈ ਸਹੀ ਸਾਬਤ ਨਹੀਂ ਕਰ ਪਾਈ, ਜਿਸ ਨੂੰ ਲੈ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਇਸ ਇੰਟਰਵਿਊ ਦੇ ਵਿੱਚ ਜਿਹੜੇ ਹੈ ਉਹ ਸਵਾਲ ਚੁੱਕੇ ਹੈ। ਧੰਨਵਾਦ।